ਕਰਵਾਇਆ ਉਹਨੇ ਬੇਟੇ ਨੇ, ਇੱਕ ਇਨਸਾਨੀਅਤ ਬੇਸ ਤੇ ਆਪਣਾ ਫਰਜ਼ ਸਮਝਦੇ ਹੋਏ।
ਤੁਸੀਂ ਆਪ
ਹਾਂ, ਅਸੀਂ ਆਪ ਦਾਖਲ ਕਰਵਾਇਆ ਉਹਨਾਂ ਨੂੰ ਬੱਚਿਆਂ ਨੂੰ, ਔਰ ਬੱਚਿਆਂ ਦਾ ਉਹ ਕੀਤਾ ਟ੍ਰੀਟਮੈਂਟ ਵੀ ਉੱਥੇ ਸ਼ੁਰੂ ਕਰਵਾਇਆ, ਬਲਕਿ ਪਰਿਵਾਰ ਨੂੰ ਵੀ ਧਰਾਸ ਬਣਵਾਈ ਜਿੰਨੀ ਵੀ ਹੋ ਸਕੀ। ਤੇ ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਕਹਿਣਾ ਸੀਗਾ ਕਿ ਵੀ ਅਸੀਂ ਬਰਥਡੇ cake ਲੈ ਕੇ ਜਿਸ ਨੇ ਜਿਹੜਾ ਆਇਆ ਸੀ, ਪਰ ਹੁਣ ਉਹ ਸਾਡੀ ਦੁਕਾਨ ਤੋਂ ਗਿਆ ਜਾਂ ਨਹੀਂ ਗਿਆ, ਕਿਹੜੀਆਂ ਉਹਦੇ ਪਿੱਛੇ ਕੁਝ ਤਾਕਤ ਕੋਈ ਕੋਈ ਹੋਰ ਕੋਈ ਨਹੀਂ ਜੀ, ਬਿਲਕੁਲ ਫਰੈਸ਼ ਸਾਡੇ ਦੁਕਾਨ ਤੇ ਸਾਰਾ ਤਕਰੀਬਨ।
ਬਣਾਇਆ ਸੀ, ਪੁਰਾਣਾ ਤਾਂ ਨਹੀਂ ਸੀਗਾ?
ਹੁਣ ਵੀ ਤੁਸੀਂ ਦੇਖ ਲਓ, ਮੇਰੇ ਕੋਲ ਤਿੰਨ ਚਾਰ ਪੀਸਾਂ ਤੋਂ ਵੱਧ ਨਹੀਂ ਲੱਗੇ ਹੁੰਦੇ ਕਾਊਂਟਰ
ਤੇ। ਕਿੰਨੇ ਬੱਚੇ ਤੁਸੀਂ ਜਿੱਦਾਂ ਕਹਿ ਰਹੇ ਹੋ ਅਸੀਂ ਐਡਮਿਟ, ਕਿੰਨੇ ਬੱਚਿਆਂ ਦੀ ਆਏ ਸੀ ਬਿਮਾਰ?
ਉਸ ਵੇਲੇ ਟੋਟਲ ਕੋਈ ਤੇਰਾਂ ਚੌਦਾਂ ਪਰਸਨ ਸੀਗੇ, ਜੋ ਮੈਨੂੰ ਬੇਟੇ ਨੇ, ਮੈਂ ਮੈਂ ਖੁਦ ਹੀ ਭੈਣ ਜੀ ਕੰਮ ਹੀ ਤੁਹਾਡਾ।
ਹੋਇਆ। ਇਹ ਕਦੋਂ ਦਾ ਆ?
ਹਾਂਜੀ, ਇਹ ਮਾਨੋ ਵੀ ਮੇਰੇ ਕੋਲ ਕੱਲ੍ਹ ਹੀ ਬਣਿਆ
ਇਹ ਕਦੋਂ ਦਾ ਆ? ਹੂੰ ਹੂੰ ਭਰਿਆ ਹੋਇਆ ਦਿਖਾਓ ਤੁਹਾਡਾ ਕੁਛ।
ਨਹੀਂ, ਇਹ ਤੁਹਾਡਾ ਜਿਹੜਾ cake ਦਾ ਕੰਮ ਸਾਰਾ ਇੱਥੇ ਹੀ ਹੁੰਦਾ ਹੈਗਾ?
ਅੱਜ ਕੁਛ ਤਾਜ਼ਾ ਨਹੀਂ ਬਣਿਆ ਹੋਇਆ?
ਬਸ ਮੈਂ ਹਾਂਜੀ ਹਾਂਜੀ,
ਹਾਂ, ਅੱਜ ਕੁਛ ਜੋ ਤੁਸੀਂ ਬਣਾਇਆ ਹੋਵੇ।
ਜੋ ਅੱਜ ਬਣਾਇਆ ਫਰਿੱਜ ਵਿੱਚ ਬਾਹਰ ਲਗਾਇਆ ਹੋਇਆ ਕਾਊਂਟਰ।
ਨਹੀਂ, ਤੁਹਾਡੀ ਮੈਨੂਫੈਕਚਰਿੰਗ ਯੂਨਿਟ ਹੈ ਵੱਡਾ ਤੇ ਲਗਾਤਾਰ ਨਹੀਂ ਚੱਲਦੀ ਇਹ?
ਨਹੀਂ, ਲਗਾਤਾਰ ਨਹੀਂ ਚੱਲਦੀ ਹੈ? ਨਹੀਂ ਭੈਣ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਮੰਡੀ ਨੇ ਕਰਕੇ ਕੰਮ ਕੁੰਮ ਕਿੰਨੇ ਕੁ ਰਹਿ ਗਏ ਨੇ ਸਾਡੇ ਦੁਕਾਨ ਤੇ, ਉਸ ਦਾ ਸਟਰਗਲ ਕਰ ਫਾਈਨ ਤਾਂ ਹੀ ਤੇ ਡਿਪਰੈਸ਼ਨ ਕਰਕੇ ਘਰ ਪਿਆ ਰਹੀਦਾ ਜੀ।
ਹੂੰ ਹੂੰ
ਮੈਂ ਤਾਂ ਇਹ ਤਾਂ ਅੱਜ ਬੇਟੇ ਦੀ ਮਜਬੂਰੀ ਆ ਗਈ, ਉਹਦੇ ਤਾਂ ਵਾਸਤੇ ਮੈਂ ਆ ਕੇ ਗਿਆ ਤਾਂ
ਜਿਹਦੇ ਨਾਲ ਸਮਾਨ ਬਣਾਉਂਦੇ ਹੋ, ਆਟਾ ਵਗੈਰਾ, ਉਹ ਕਿੱਥੇ ਹੈ ਤੁਹਾਡਾ?
ਉਹ ਉੱਪਰ ਹੈ ਜੀ, ਬਸ
ਉਹ ਕਿੱਥੇ ਹੈ? ਜਿੱਥੇ ਤੁਹਾਡਾ ਬਣਦਾ ਆ cake ਤਿਆਰ ਕਰਦੇ ਹੋ, ਉਹ ਵੀ ਦਿਖਾਓ।
ਅੱਛਾ, ਜਿੱਥੇ ਤੁਸੀਂ ਤਿਆਰ ਕਰਦੇ ਹੋ ਬੇਟੇ ਚੱਲ ਰਿਹਾ ਇਹਨੂੰ, ਉਹ ਬੇਟੇ ਬਾਹਰ ਪਿਆ ਉੱਥੇ ਲਾਈਟ
ਠੀਕ ਹੈ, ਤੇ ਤੁਸੀਂ ਹੁਣੇ ਬਣਾਏ ਨੇ?
ਜੀ।
ਠੀਕ ਹੈ, ਤੇ ਹੁਣ ਜਦੋਂ ਤੁਸੀਂ ਇਹਨਾਂ ਨੂੰ ਪੈਕ ਕਰੋਗੇ, ਇਹਨਾਂ ਤੇ ਲਿਖ ਦਿਓ ਆਪਣਾ ਐਕਸਪਾਇਰੀ ਡੇਟ ਤੇ ਹੋਰ ਵੀ ਕਦੋਂ ਬਣੇ ਨੇ ਤੇ ਕਦੋਂ ਐਕਸਪਾਇਰ ਹੋਣਗੇ, ਲਿਖ ਦਿਓ ਤੁਸੀਂ।
ਜੀ ਚਲੋ
ਪੈਕ ਕਰਦੇ ਹੋ ਕਿ ਖੁੱਲੇ ਵੇਚਦੇ ਹੋ?
ਜਾਂਦਾ ਤਾਂ ਚਾਰ ਚਾਰ ਦੀ ਪੇਟੀ
ਪੈਕਿੰਗ ਹੁੰਦੀ ਹੈ, ਬਟ ਪੈਕਿੰਗ ਤੇ ਲਿਖਣਾ ਜ਼ਰੂਰੀ ਹੈ ਐਫ ਐਸ ਐਸ ਆਈ ਦੇ ਮੁਤਾਬਿਕ ਕਿ ਕਦੋਂ ਬਣਿਆ ਤੇ ਕਦੋਂ ਐਕਸਪਾਇਰ ਹੋਏਗਾ, ਹੈ ਨਾ?
ਅੱਜ ਜਿਹੜਾ ਇਹ ਮੀਡੀਆ ਮੇਰੇ ਕੋਲ ਸਾਰਾ ਇਕੱਠਾ ਹੋਇਆ ਹੈ ਤੇ ਕਿਸੇ ਨੇ ਇਹ ਇਸ ਚੀਜ਼ ਦੀ ਉਹ ਕੀਤੀ ਗਈ ਸੀ। ਮੇਰੇ ਕੋਲ ਕੁਝ ਪਰਸਨ ਮੇਰੇ ਬੇਟੇ ਦੇ ਕੋਲ ਆਏ ਸਨ, ਉਹਨਾਂ ਨੇ ਆ ਕੇ ਇਹ ਕਿਹਾ ਕਿ ਵੀ ਤੁਹਾਡੀ ਦੁਕਾਨ ਤੋਂ ਕੋਈ ਫੂਡ ਗਿਆ। ਐਕਚੁਅਲ ਉਸੇ ਵੇਲੇ ਥੋੜ੍ਹੀ ਦੇਰ ਪਹਿਲਾਂ ਡਿਊਟੀ ਚੇਂਜ ਹੋਈ ਸੀ, ਮੇਰਾ ਪੋਤਰਾ ਬੈਠਾ ਸੀ, ਉਸ ਤੋਂ ਬਾਅਦ ਉਹ ਆਇਆ। ਬੇਟੇ ਨੇ ਸੋਚਿਆ ਸ਼ਾਇਦ ਮੇਰੀ ਦੁਕਾਨ ਤੋਂ ਕੋਈ ਮਿਸ ਹੈਪਨਿੰਗ ਨਾ ਹੋਈ ਹੋਵੇ, ਇਹ ਵੀ ਸ਼ੋਰ ਨਹੀਂ ਕਿ ਮੇਰੀ ਦੁਕਾਨ ਤੋਂ ਫੂਡ ਗਿਆ ਸੀ ਜਾਂ ਨਹੀਂ ਗਿਆ ਸੀਗਾ। ਲੇਕਿਨ ਜਿਵੇਂ ਕਿ ਉਹ ਗਰੀਬ ਪਰਿਵਾਰ ਦੇ ਕੁਝ ਬੰਦੇ ਬੱਚੇ ਸਨ ਅਤੇ ਬੇਟਾ ਉਸੇ ਵੇਲੇ ਆਪਣੀ ਕਾਰ ਲੈ ਕੇ ਉਹਨਾਂ ਨੂੰ ਉੱਥੋਂ ਬਾਈ ਚਾਂਸ ਹੀ ਗੱਡੀ ਵੀ ਉਰੇ ਖੜ੍ਹੀ ਸੀਗੀ ਅਤੇ ਲੈ ਕੇ ਗਿਆ ਹੈਗਾ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਕੀਤਾ ਗਿਆ, ਉਹਨਾਂ ਨੂੰ ਹੋਸਪਿਟਲਾਈਜ਼ ਕਰਵਾਇਆ ਉਹਨੇ ਬੇਟੇ ਨੇ, ਇੱਕ ਇਨਸਾਨੀਅਤ ਬੇਸ 'ਤੇ ਆਪਣਾ ਫਰਜ਼ ਸਮਝਦੇ ਹੋਏ।
ਕਿ ਹਾਂ, ਅਸੀਂ ਆਪ ਦਾਖਲ ਕਰਵਾਇਆ ਉਹਨਾਂ ਨੂੰ ਬੱਚਿਆਂ ਨੂੰ ਔਰ ਬੱਚਿਆਂ ਦਾ ਜ- ਅ, ਉਹ ਕੀਤਾ, ਟਰੀਟਮੈਂਟ ਵੀ ਉੱਥੇ ਸ਼ੁਰੂ ਕਰਵਾਇਆ, ਬਲਕਿ ਪਰਿਵਾਰ ਨੂੰ ਵੀ ਧਰਾਸ ਬਣਵਾਈ ਜਿੰਨੇ ਵੀ ਹੋ ਸਕੀ। ਤੇ ਪਰ ਪਿਛਲੇ ਟਾਈਮਾਂ ਤੋਂ ਕੁਛ ਇਸ ਤਰ੍ਹਾਂ ਦਾ ਵੀ ਹੋ ਰਿਹਾ, ਹੁਣ ਇਹ ਨਹੀਂ ਪਤਾ ਕਿ ਕੌਣ ਹੈ। ਹਰ ਦੂਜੀ ਤੀਜੀ ਦੁਕਾਨ ਦੇ ਉੱਤੇ ਹੀ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਘਟਨਾਵਾਂ ਪਹੁੰਚ ਜਾਂਦੀਆਂ ਨੇ। ਕਸਟਮਰ ਸਾਡਾ ਰੱਬ ਹੈ, ਗਾਹਕ ਸਾਡਾ ਪਰਮਾਤਮਾ ਹੈ। ਅਸੀਂ ਉਸ ਨੂੰ ਤੋਂ ਕਮਾਈ ਕਰਨੀ ਹੁੰਦੀ ਹੈ, ਅਸੀਂ ਉਹ ਸਾਨੂੰ ਰੋਟੀ ਦਿੰਦਾ, ਰੋਜੀ ਦੇਣ ਵਾਲਾ ਸਾਡਾ। ਅਸੀਂ ਉਸ ਨਾਲ ਗਲਤ ਨਹੀਂ ਕਰਦੇ ਨਾ ਹੀ। ਹਾਂ, ਮਿਸ ਹੈਪਨਿੰਗ ਕਿਤੇ ਹੋ ਵੀ ਸਕਦੀ ਹੈ, ਮੈਂ ਇਸ ਚੀਜ਼ ਤੋਂ ਵੀ ਉਹ ਨਹੀਂ ਕਰਦਾ, ਲੇਕਿਨ ਮੇਰੀ ਦੁਕਾਨ ਤੋਂ ਹੋਈ ਹੈ ਜਾਂ ਨਹੀਂ ਹੋਈ, ਇਸ ਚੀਜ਼ ਬਾਰੇ ਕੋਈ ਉਹ ਨਹੀਂ ਹੈ।
ਕੋਈ ਸਖਤੀ ਤੁਸੀਂ ਵੀ ਕੀਤੀ? ਕੋਈ ਪਤਾ ਲੱਗਿਆ ਕੀ ਚੀਜ਼ ਸੀ ਉਹ ਕਿ ਜਿਸ ਤਰ੍ਹਾਂ ਦੇ ਬੱਚੇ
ਨਹੀਂ, ਇਸ ਤਰ੍ਹਾਂ ਦਾ ਕੁਛ ਕੁਛ ਵੀ ਨਹੀਂ ਹੋਇਆ ਹੀ ਨਹੀਂ ਹੈਗਾ। ਮਤਲਬ ਵੀ ਸਾਡੇ
ਕੀ ਲੈ ਕੇ ਕੀ ਗਏ ਸੀ ਤੁਹਾਡੇ ਤੋਂ?
ਕਿਸ ਟਾਈਪ ਦਾ ਫੂਡ ਲੈ ਕੇ ਗਏ ਸੀ?
ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਕਹਿਣਾ ਸੀਗਾ ਕਿ ਵੀ ਅਸੀਂ ਬਰਥਡੇ cake ਲੈ ਕੇ ਜਿਸ ਨੇ ਜਿਹੜਾ ਆਇਆ ਸੀ, ਪਰ ਹੁਣ ਉਹ ਸਾਡੀ ਦੁਕਾਨ ਤੋਂ ਗਿਆ ਜਾਂ ਨਹੀਂ ਗਿਆ, ਕਿਹੜੀਆਂ ਉਹਦੇ ਪਿੱਛੇ ਕੁਛ ਤਾਕਤ ਕੋਈ ਕੋਈ ਹੋਰ ਕੋਈ।
ਤੁਸੀਂ ਫਰੈਸ਼ ਬਣਾਇਆ ਸੀ ਜਾਂ ਪੁਰਾਣਾ ਤਾਂ ਨਹੀਂ ਸੀਗਾ?
ਨਹੀਂ ਜੀ, ਬਿਲਕੁਲ ਫਰੈਸ਼ ਸਾਡੇ ਦੁਕਾਨ 'ਤੇ ਸਾਰਾ ਤਾਂ ਕੋਈ। ਹੁਣ ਵੀ ਤੁਸੀਂ ਦੇਖ ਲਓ, ਮੇਰੇ ਕੋਲ ਤਿੰਨ ਚਾਰ ਪੀਸਾਂ ਤੋਂ ਵੱਧ ਨਹੀਂ ਉਹ ਲੱਗੇ ਹੁੰਦੇ ਕਾਊਂਟਰ 'ਤੇ।
ਜਾਣਕਾਰੀ ਵਿੱਚ ਕਿੰਨੇ ਬੱਚੇ ਹੈ? ਤੁਸੀਂ ਜਿੱਦਾਂ ਕਹਿ ਰਹੇ ਹੋ ਅਸੀਂ ਐਡਮਿਟ, ਕਿੰਨੇ ਬੱਚਿਆਂ ਦੀ ਆਏ ਸੀ ਬਿਮਾਰ ਹੋਏ ਆ?
ਉਸ ਵੇਲੇ ਟੋਟਲ ਕੋਈ ਤੇਰਾਂ ਚੌਦਾਂ ਪਰਸਨ ਸੀਗੇ ਜੋ ਮੈਨੂੰ ਬੇਟੇ ਨੇ, ਮੈਂ ਮੈਂ ਖੁਦ ਇੱਕ ਪੇਸ਼ੈਂਟ ਹਾਂ, ਡਿਪਰੈਸ਼ਨ ਪੇਸ਼ੈਂਟ ਹਾਂ ਅਤੇ ਮੈਂ ਡਿਊਟੀ 'ਤੇ ਘੱਟ ਹੀ ਰਹਿੰਦਾ, ਬੇਟਾ ਹੀ ਦੇਖਦਾ ਜ਼ਿਆਦਾ ਕਾਰੋਬਾਰ ਨੂੰ।
ਤੁਸੀਂ ਕਿੰਨੇ ਬੱਚਿਆਂ ਨੂੰ ਦਾਖਲ?
ਪਰ ਬੇਟੇ ਨੇ ਜੋ ਮੈਨੂੰ ਸ- ਦੱਸਿਆ, ਉਦੋਂ ਤੋਂ ਮੈਨੂੰ ਜਾਣਕਾਰੀ ਮਿਲੀ, ਉਹਨੇ ਕਿਹਾ ਵੀ ਤੇਰਾਂ ਚੌਦਾਂ ਬੰਦੇ ਦੇ ਸ਼ਾਇਦ ਸੀਗੇ ਅਤੇ ਬਟ ਉਹ ਫੂਡ ਮੇਰੀ ਦੁਕਾਨ ਤੋਂ ਗਿਆ ਸੀ। ਇਸ ਬਾਰੇ ਮੈਂ ਅ, ਵੀ ਨਹੀਂ ਮੈਂ ਕਿਉਂਕਿ ਮੈਂ ਬੜੀ ਕੇਅਰ ਨਾਲ ਪਿਛਲੇ ਲੰਮੇ ਸਮੇਂ ਤੋਂ ਲੰਮੇ ਸਮ ਹੋ ਸਕਦਾ ਹੋ ਸਕਦਾ ਮੈਨੂੰ ਹੁਣ ਇਸ ਬਾਰੇ ਕੋਈ ਉਹ ਨਹੀਂ ਹੈ।
ਲੱਗਦਾ ਕਿਸੇ ਨੇ ਕੋਈ ਸ਼ਰਾਰਤ ਕੀਤੀ ਕੋਈ ਸ਼ਰਾਰਤ?
ਮੈਂ ਅ, ਸਹਾਰਾ ਹਸਪੀਟਲ 'ਚ ਬੇਟੇ ਨੇ ਕਰਵਾਇਆ ਅਤੇ ਉਸ ਹਾਂ ਹਾਂ ਬੱਚੇ ਵੀ ਪੂਰਾ ਪੂਰਾ ਉਹਨਾਂ ਦਾ ਉਹ ਜੋ ਵੀ ਸੀਗਾ ਉੱਥੇ ਅਸੀਂ ਅਸੀਂ ਆਪਣੀ ਇਨਸਾਨੀਅਤ ਨੂੰ ਨਿਭਾਉਂਦੇ ਰਹੇ ਅਤੇ ਪੂਰਾ ਉਹਨਾਂ ਨਾਲ ਕੋਆਪਰੇਟ ਕੀਤਾ, ਆਪਣਾ ਇੱਕ ਇਨਸਾਨੀਅਤ ਬੇਸ 'ਤੇ ਫਰਜ਼ ਸਮਝ ਕੇ ਵੀ ਵੀ ਮੈਂ ਕਿ ਮੇਰੀ ਇਹੀ ਸੋਚ ਸੀਗੀ ਕਿ ਵੀ
ਤੁਸੀਂ ਕਿੱਥੇ ਦਾਖਲ ਕਰਾਇਆ ਸੀ ਬੱਚਿਆਂ ਨੂੰ? ਬਾਅਦ ਚ ਪਤਾ ਕਰਾਇਆ ਸੀ ਕਿ ਠੀਕ ਹੈ ਬੱਚੇ?
ਠੀਕ ਹੈ ਜੀ,
ਠੀਕ
ਇੱਦਾਂ ਰਹੇ।
ਠੀਕ ਹੈ ਜੀ, thank you.
ਖੁਦ ਮੈਂ ਨਹੀਂ ਧਿਆਨ ਦੇ ਸਕਦਾ ਸੀਗਾ ਪੂਰਾ, ਫਿਰ ਵੀ ਮੈਨੇ ਅੱਜ ਵੀ ਮੈਂ ਕਿਧਰੇ ਉਹ ਨਹੀਂ ਹੋਇਆ, ਮਿਸ ਨਹੀਂ ਹੋਇਆ, ਮੈਂ ਕਾਊਂਟਰ 'ਤੇ ਹਾਜ਼ਰ ਹਾਂ,
ਠੀਕ ਹੈ ਜੀ, thank you,
ਠੀਕ ਹੈ,
ਸਰੀਰ ਨਾ ਠੀਕ ਹੋਣ ਦੇ ਬਾਵਜੂਦ ਵੀ।
ਠੀਕ ਹੈ।
thank you sir, thank you.
ਹਾਂਜੀ, ਬਤੌਰ ਡੀ ਐਚ ਓ patiala ਕੰਮ ਕਰਦੀ ਹਾਂ ਤੇ ਅੱਜ ਸਾਨੂੰ ਕੱਲ੍ਹ ਕੰਪਲੇਂਟ ਮਿਲੀ ਸੀ, ਤਾਂ ਨਾਲ ਦੀ ਨਾਲ ਕੱਲ੍ਹ ਵੀ ਸਾਡੀ ਟੀਮ ਜਿਹੜੀ ਹੈਗੀ ਹੈ ਇੱਥੇ ਚੈੱਕ ਕਰਕੇ ਗਈ ਹੈ ਤੇ ਅੱਜ ਅਸੀਂ ਜਿਹੜੇ ਹੈਗੇ ਐਨਫੋਰਸਮੈਂਟ ਸੈਂਪਲਸ ਭਰਨ ਆਏ ਤੇ ਜਿਹੜੀ ਸਾਨੂੰ ਪਤਾ ਚੱਲਿਆ ਸੀ ਕਿ ਬੱਚੇ ਕੁਝ ਬਿਮਾਰ ਹੋਏ ਨੇ, ਤਾਂ ਉਹਦੇ ਲਈ ਅਸੀਂ ਜਿਹੜੀ ਹੈਗੀ ਹੈ ਟੀਮ ਇਨਸਪੈਕਸ਼ਨ ਕੀਤੀ ਹੈ, ਅਸੀਂ ਇਸ ਸੈਂਪਲ ਭਰੇ।
ਮੈਡਮ, ਕਿ- ਅਹ ਕਿੰਨੇ ਕੁ ਸੈਂਪਲ ਭਰੇ ਨੇ?
ਅਸੀਂ ਇੱਥੇ ਦੇਖੋ, ਇਹਨਾਂ ਦੇ ਜਿਹੜਾ cake ਦੀ ਸਾਨੂੰ ਕੰਪਲੇਂਟ ਆਈ ਸੀ, cake ਦੇ ਸੈਂਪਲ ਭਰੇ ਆ ਤੇ ਦੋ cake ਦੇ ਸੈਂਪਲ ਭਰੇ ਆ ਤੇ ਬਾਕੀ ਅਸੀਂ ਬਾਹਰ ਦੇ ਆਈਸਕ੍ਰੀਮ ਦੇ ਸੈਂਪਲ।
ਮੈਮ, ਕਿੰਨੇ ਬੱਚੇ ਬਿਮਾਰ ਹੋਏ ਆ ਜੀ, ਪਤਾ ਜੀ?
ਸਾਨੂੰ ਫੈਮਿਲੀ ਮੈਂਬਰ ਦੇ ਚੌਦਾਂ ਮੈਂਬਰਸ ਦਾ ਪਤਾ ਚੱਲਿਆ ਸੀ ਕਿ ਬਿਮਾਰ, but they all are stable and out of danger.
Ma'am, ਉਹਨਾਂ ਵੱਲੋਂ ਵੀ ਕੋਈ ਕੰਪਲੇਂਟ ਕਰਵਾਈ ਗਈ ਹੈ?
ਨਹੀਂ, ਉਹਨਾਂ ਵੱਲੋਂ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਪਹੁੰਚੀ। ਸਾਡੇ ਕੋਲ ਤਾਂ ਸਿਰਫ ਜੋ ਸਾਨੂੰ ਮੀਡੀਆ ਤੋਂ ਪਤਾ ਚੱਲਿਆ ਜਾਂ ਸਾਨੂੰ ਅ, ਪਤਾ ਚੱਲਿਆ, ਤਾਂ ਅਸੀਂ ਆਪਣੀ ਜਿਹੜੀ ਹੈਗੀ ਆ ਨਾਲ ਦੀ ਨਾਲ ਕਾਰਵਾਈ ਕਰਨ ਆਏ ਹਾਂ।
ਕੀ ਕਾਰਵਾਈ ਕਰ
ਸਾਨੂੰ ਕੋ- ਪਰਿਵਾਰ ਵੱਲੋਂ ਕੋਈ ਕੰਪਲੇਂਟ ਨਹੀਂ।
ਕਿਸ ਤਰ੍ਹਾਂ ਦੀ ਕਾਰਵਾਈ ਬਣਦੀ ਕਰਨੀ ਹੈ?
ਦੇਖੋ, ਅਸੀਂ ਸਾਡੇ ਵੱਲੋਂ ਜਿਹੜੀ ਹੈਗੀ ਆ ਇਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਕਿ ਜਿਹੜਾ ਆਪਣਾ ਸਾਫ ਸੁਥਰਾ ਸਾ- ਬਣਾਉਣ ਸਾਰਾ ਫੂਡ ਪਲੱਸ ਜਿਹੜੇ ਇਹਨਾਂ ਦੇ ਅਸੀਂ ਸੈਂਪਲ ਲੈ ਲਿੱਤੇ ਨੇ, ਉੱਪਰ ਭੇਜਾਂਗੇ। ਚੌਦਾਂ ਦਿਨਾਂ ਦੇ ਵਿੱਚ ਜਿਹੜੇ ਹੈਗੀ ਰਿਪੋਰਟ ਆ ਜਾਏਗੀ। ਜੋ ਵੀ ਉਹਨਾਂ ਦੀ ਰਿਪੋਰਟ ਆਏਗੀ, ਉਹਦੇ ਅਨੁਸਾਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਮੈਮ, ਕਈ ਸੈਂਪਲ ਹੈ ਜਿਹੜੀਆਂ ਵੱਡੀਆਂ ਵੱਡੀਆਂ ਸ਼ਾਪਸ ਦੇ ਲਏ ਜਾਂਦੇ।
Thank you ਜੀ।
ਲਾਸਟ ਸਵਾਲ ਹੈ ਜੀ, ਕਈ ਸੈਂਪਲ ਵੱਡੀਆਂ ਵੱਡੀਆਂ ਦੁਕਾਨਾਂ, ਵੱਡੀਆਂ ਸ਼ਾਪਸ ਦੇ ਲਏ ਜਾਂਦੇ ਹੈ, ਪਰ ਉਹ ਕਦੇ ਵੀ ਜਨਤਕ ਤੌਰ ਤੇ ਮੀਡੀਆ ਕੋਲ ਨਹੀਂ ਪਹੁੰਚਦੇ।
ਅਸੀਂ ਸੈਂਪਲ ਲੈ ਕੇ ਉੱਪਰ ਭੇਜ ਦਿੰਦੇ ਹਾਂ ਜੀ, ਰਿਪੋਰਟ ਉੱਪਰੋਂ ਆਉਂਦੀ ਹੈ। ਹੁਣ ਉਹ ਜਿਹੜੀ ਹੈਗੀ ਆ, ਹਰ ਰਿਪੋਰਟ ਜਿਹੜੀ ਹੈਗੀ ਆ ਅਸੀਂ ਸਾਡੀ ਜਿਹੜੀ ਲੱਗਦੀ ਹੈ, ਰਿਕਾਰਡ ਦੇ ਵਿੱਚ ਦਰਜ ਹੁੰਦੀ ਹੈ, ਕੋਈ ਵੀ ਆ ਕੇ ਕਦੋਂ ਵੀ ਪੁੱਛ ਸਕਦਾ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.